ਦਰਿਆਵਾਂ ਦੀ ਧਰਤੀ ਪੰਜਾਬ ਤੇ ਹੜ੍ਹਾਂ ਦੀ ਮਾਰ ਪੈ ਰਹੀ ਹੈ। ਜਿਸ ਤਰੀਕੇ ਦੇ ਨਾਲ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਪਿੰਡ-ਪਿੰਡ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੇ ਵਿੱਚ ਹਾਲਾਤ ਲਗਾਤਾਰ ਵਿਗੜਦੇ ਹੀ ਜਾ ਰਹੇ ਨੇ। ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ, ਜਿੱਥੇ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਪਏਗਾ, ਜਿਸ ਦੇ ਕਾਰਨ ਚਿੰਤਾ ਲਗਾਤਾਰ ਵਧੀ ਹੋਈ ਹੈ। ਪਹਾੜਾਂ ਤੋਂ ਲੈ ਕੇ ਮੈਦਾਨਾਂ ਤੱਕ ਹਰ ਪਾਸੇ ਹਾਹਾਕਾਰ ਮਚੀ ਹੋਈ ਹੈ। ਕੁਦਰਤ ਇਸ ਵੇਲੇ ਭਿਅੰਕਰ ਰੂਪ ਧਾਰਨ ਕਰ ਚੁੱਕੀ ਹੈ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਹਾਲਾਤ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ। ਪਿੰਡਾਂ ਦੇ ਵਿੱਚ ਪਾਣੀ ਆ ਰਿਹਾ ਹੈ ਤੇ ਜੋ ਦਰਿਆਵਾਂ ਦੀ ਧਰਤੀ ਪੰਜਾਬ ਹੈ, ਜਿਸ ਨੂੰ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਕਿਹਾ ਜਾਂਦਾ ਹੈ, ਇਸ ਵੇਲੇ ਸਭ ਤੋਂ ਵੱਧ ਮਾਰ ਪੰਜਾਬ ਨੂੰ ਝੇਲਣੀ ਪੈ ਰਹੀ ਹੈ। ਕਿਸਾਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੀਆਂ ਫਸਲਾਂ ਰੁੜ ਰਹੀਆਂ ਨੇ, ਜੋ ਉਹਨਾਂ ਦੇ ਘਰ ਨੇ ਉਹਨਾਂ ਦੇ ਵਿੱਚ ਪਾਣੀ ਆ ਚੁੱਕਾ ਹੈ। ਜੋ ਹਾਲਾਤ ਪੰਜਾਬ ਦੇ ਨੇ ਲਗਾਤਾਰ ਵਿਗੜਦੇ ਹੀ ਜਾ ਰਹੇ ਨੇ, ਜਿਸ ਸਥਿਤੀ ਨੂੰ ਦੇਖਦੇ ਹੋਏ ਜੋ ਸਰਕਾਰ ਹੈ ਹਾਲੇ ਤੱਕ ਚੁੱਪੀ ਧਾਰ ਕੇ ਬੈਠੀ ਹੋਈ ਹੈ। ਲਗਾਤਾਰ ਸਵਾਲ ਕੀਤੇ ਜਾ ਰਹੇ ਨੇ ਸਰਕਾਰਾਂ ਤੋਂ, ਪਰ ਜੋ ਮਾਨ ਸਰਕਾਰ ਹੈ ਉਸ ਦੇ ਵੱਲੋਂ ਨਾ ਤਾਂ ਇੱਕ ਵੀ ਇਲਾਕੇ ਦੇ ਵਿੱਚ ਜਾ ਕੇ ਫਿਲਹਾਲ ਕਿਸੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕੀਤਾ ਗਿਆ, ਨਾ ਉਹਨਾਂ ਕਿਸਾਨਾਂ ਦਾ, ਉਹਨਾਂ ਲੋਕਾਂ ਦਾ, ਉਹਨਾਂ ਪਿੰਡ ਵਾਲਿਆਂ ਦਾ ਦੁੱਖ ਸੁਣਿਆ ਗਿਆ ਜੋ ਇਸ ਵੇਲੇ ਹੜ੍ਹ ਦੀ ਮਾਰ ਝੇਲ ਰਹੇ ਨੇ, ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਪਾਣੀ ਆਉਂਦੇ ਦੇਖਿਆ, ਜਿਨ੍ਹਾਂ ਦੇ ਡੰਗਰ ਹੁਣ ਭੁੱਖੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ। ਇੱਕ ਵਸਿਆ ਵਸਾਇਆ ਘਰ ਛੱਡ ਕੇ ਆਪਣੀ ਖੇਤੀ, ਜਿਸ ਤੋਂ ਪੈਸੇ ਕਮਾਣੇ ਸੀ, ਜਿੱਥੋਂ ਉਹਨਾਂ ਦੀ ਰੋਜ਼ੀ ਰੋਟੀ ਚੱਲਦੀ ਹੈ, ਉਸ ਫਸਲ ਨੂੰ ਖਰਾਬ ਹੁੰਦੇ ਹੋਏ ਕਿਸਾਨਾਂ ਨੇ ਦੇਖਿਆ, ਪਰ ਇਹਨਾਂ ਕਿਸਾਨਾਂ ਦਾ ਦੁੱਖ ਸੁਣਨ ਦੇ ਲਈ ਸਰਕਾਰ ਇੱਥੇ ਨਜ਼ਰ ਹੀ ਨਹੀਂ ਆ ਰਹੀ। ਬੀਤੇ ਦਿਨ ਜੋ ਭਗਵੰਤ ਮਾਨ ਸਰਕਾਰ ਸੀ ਤਮਿਲਨਾਡੂ ਦੌਰੇ ਤੇ ਸੀ, ਜੋ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਛੱਡ ਕੇ, ਪੰਜਾਬ ਦੇ ਵਿੱਚ ਜੋ ਹਾਲਾਤ ਨੇ ਉਹਨਾਂ ਨੂੰ ਛੱਡ ਕੇ ਕਿਸ ਤਰੀਕੇ ਦੇ ਨਾਲ ਸੀਐਮ ਭਗਵੰਤ ਮਾਨ ਫੇਰੀ ਤੇ ਨਿਕਲੇ ਹੋਏ ਨੇ। ਤੇ ਹੁਣ ਹਾਲਾਤ ਤੁਹਾਨੂੰ ਸਿੱਧਾ ਦਿਖਾਵਾਂਗੇ ਅਜਨਾਲਾ ਦੇ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਅਜਨਾਲਾ ਦੀਆਂ ਤਸਵੀਰਾਂ ਨੇ। ਰਾਵੀ ਦਰਿਆ ਇੱਥੇ ਭਿਅੰਕਰ ਰੂਪ ਧਾਰਨ ਕਰ ਚੁੱਕਾ ਹੈ। ਤਿੰਨ ਥਾਵਾਂ ਤੋਂ ਬੰਨ੍ਹ ਟੁੱਟਿਆ, ਤਿੰਨ ਥਾਵਾਂ ਤੋਂ ਰਾਵੀ ਦਰਿਆ ਦੀ ਮਾਰ ਜਿਹੜੀ ਹੈ ਝੇਲਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਪਿੰਡ ਕੋਨੇਵਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਹਾਲਾਤ ਖਰਾਬ ਹੁੰਦੇ ਜਾ ਰਹੇ ਨੇ। ਪਿੰਡ ਡੁੱਬ ਚੁੱਕਾ ਹੈ, ਜਿਸ ਤੋਂ ਬਾਅਦ ਜੋ ਲੋਕ ਨੇ ਉਹਨਾਂ ਨੂੰ ਆਪਣਾ ਘਰ ਛੱਡ ਕੇ ਜਾਣਾ ਪੈ ਰਿਹਾ ਹੈ। ਲੋਕ ਚੀਕਾਂ ਮਾਰਦੇ ਹੋਏ, ਭੱਜਦੇ ਹੋਏ ਆ ਰਹੇ ਨੇ, ਕਹਿ ਰਹੇ ਨੇ ਕਿ ਪਾਣੀ ਕਰਕੇ ਪਿੰਡ ਡੁੱਬ ਗਿਆ ਹੈ। ਜਿਸ ਤੋਂ ਬਾਅਦ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਡੰਗਰਾਂ ਨੂੰ ਲਿਜਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜੋ ਉਹਨਾਂ ਦੇ ਬੱਚੇ ਨੇ, ਜ਼ਰੂਰੀ ਸਮਾਨ ਹੈ, ਉਹਨਾਂ ਨੂੰ ਚੁੱਕ ਕੇ ਇਹ ਲੋਕ ਉੱਥੋਂ ਲੰਘ ਰਹੇ ਨੇ। ਕਿਸ ਤਰੀਕੇ ਦੇ ਨਾਲ ਹਾਲਾਤ ਖਰਾਬ ਹੁੰਦੇ ਜਾ ਰਹੇ ਨੇ ਪੰਜਾਬ ਦੇ ਵਿੱਚ, ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਪੰਜਾਬ ਤਿੰਨੇ ਦਰਿਆ, ਰਾਵੀ ਦਰਿਆ ਹੋਵੇ, ਫਿਰ ਉਸ ਤੋਂ ਬਾਅਦ ਗੱਲ ਕੀਤੀ ਜਾਵੇ ਬਿਆਸ ਹੋਵੇ, ਸਤਲੁਜ ਹੋਵੇ, ਇਸ ਵੇਲੇ ਉਫਾਨ ਤੇ ਹੈ। ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਤਾਂ ਹਾਲਾਤ ਸਭ ਤੋਂ ਜ਼ਿਆਦਾ ਖਰਾਬ ਨੇ। ਪਾਣੀ ਦੀ ਲਪੇਟ ਦੇ ਵਿੱਚ ਲਗਾਤਾਰ ਪਿੰਡ ਆ ਰਹੇ ਨੇ। ਪ੍ਰਭਾਵਿਤ ਪਿੰਡਾਂ ਦਾ ਇਹ ਅੰਕੜਾ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲਾ ਦੀਆਂ। ਅਜਨਾਲਾ ਦੇ ਕੋਨੇਵਾਲਾ ਪਿੰਡ ਦੇ ਵਿੱਚ ਇਸ ਵੇਲੇ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਕਿਉਂਕਿ ਬੰਨ੍ਹ ਟੁੱਟ ਚੁੱਕਾ ਹੈ, ਪਿੰਡ ਦੇ ਵਿੱਚ ਪਾਣੀ ਆ ਚੁੱਕਾ ਹੈ। ਪਾਣੀ ਵੀ ਕੋਈ 1-2 ਫੁੱਟ ਨਹੀਂ ਆਇਆ, 10-10 ਫੁੱਟ ਪਾਣੀ ਆ ਚੁੱਕਾ ਹੈ। ਜੋ ਲੋਕ ਨੇ ਘਰਾਂ ਤੋਂ ਛੱਡ ਕੇ ਘਰਾਂ ਨੂੰ ਨਿਕਲ ਰਹੇ ਨੇ, ਸੜਕਾਂ ਤੇ ਆ ਰਹੇ ਨੇ, ਉਹ ਇਹੀ ਹਾਲਾਤ ਦੱਸ ਰਹੇ ਨੇ ਕਿ ਸਾਡਾ ਸਭ ਕੁਝ ਡੁੱਬ ਗਿਆ, ਸਾਡੀਆਂ ਫਸਲਾਂ ਡੁੱਬ ਗਈਆਂ, ਸਾਡੇ ਘਰਾਂ ਦੇ ਵਿੱਚ ਪਾਣੀ ਆ ਗਿਆ ਹੈ ਤੇ 10-10 ਫੁੱਟ ਪਾਣੀ ਹੈ। ਬੱਚੇ ਲੈ ਕੇ ਫਟਾਫਟ ਘਰ ਛੱਡ ਕੇ, ਪਿੰਡ ਛੱਡ ਕੇ ਇਹ ਲੋਕ ਨਿਕਲ ਰਹੇ ਨੇ। ਤਾਂ ਇਸ ਵੇਲੇ ਆਫਤ ਬਣ ਕੇ ਮੀਂਹ ਵਰ ਰਿਹਾ ਹੈ। ਪੰਜਾਬ 2023 ਦੀ ਉਸ ਤਸਵੀਰ ਨੂੰ ਮੁੜ ਯਾਦ ਕਰ ਰਿਹਾ ਹੈ। ਇਹ ਹਾਲਾਤ 2023 ਦੀਆਂ ਉਹਨਾਂ ਤਸਵੀਰਾਂ ਦੀ ਮੁੜ ਗਵਾਹੀ ਭਰ ਰਹੇ ਨੇ, ਜਿਸ ਤਰੀਕੇ ਦੇ ਨਾਲ 2023 ਦੇ ਵਿੱਚ ਪੰਜਾਬ ਨੇ ਹੜ੍ਹ ਦੀ ਮਾਰ ਝੇਲੀ ਸੀ ਤੇ ਹੁਣ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਉਹੀ ਤਸਵੀਰਾਂ, ਉਹੀ ਹਾਲਾਤ ਮੁੜ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਲੋਕਾਂ ਨੂੰ ਆਪਣੇ ਪਿੰਡ, ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ ਹੈ। ਡੰਗਰਾਂ ਨੂੰ ਨਾਲ ਲਿਜਾ ਕੇ ਲੋਕ ਲਿਜਾ ਰਹੇ ਨੇ। ਇਹ ਤਸਵੀਰ ਦੇਖੋ ਕਿਸ ਤਰੀਕੇ ਦੇ ਨਾਲ ਬੰਨ੍ਹ ਟੁੱਟਿਆ ਤੇ ਪਾਣੀ ਦਾ ਪੱਧਰ ਕਿਸ ਤਰੀਕੇ ਦੇ ਨਾਲ ਤੇਜ਼ੀ ਦੇ ਨਾਲ ਪਿੰਡਾਂ ਵੱਲ ਅੱਗੇ ਵਧ ਰਿਹਾ ਹੈ। ਇਹ ਤਸਵੀਰ ਜਿਹੜੀ ਬੰਨ੍ਹ ਟੁੱਟਦੇ ਦੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਬੰਨ੍ਹ ਟੁੱਟਦਾ ਹੈ ਤੇ ਫਿਰ ਪਾਣੀ ਇੱਕਦਮ ਆਪਣੇ ਨਾਲ ਜੋ ਚੀਜ਼ ਅੱਗੇ ਆ ਰਹੀ ਹੈ, ਫਸਲ ਆ ਰਹੀ ਹੈ, ਸਭ ਨੂੰ ਵਹਾ ਕੇ ਅੱਗੇ ਲੈ ਕੇ ਆ ਰਿਹਾ ਹੈ। ਤਾਂ ਰਾਵੀ ਦਰਿਆ ਦੇ ਵਿੱਚ ਇਸ ਵੇਲੇ ਉਫਾਨ ਆਇਆ ਹੋਇਆ ਹੈ ਤੇ ਨਾਲੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉਹਨਾਂ 'ਚ ਸਭ ਤੋਂ ਵੱਧ ਮਾਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਲਗਾਤਾਰ ਜੋ ਤਸਵੀਰਾਂ ਨੇ, ਡਰਾ ਦੇਣ ਵਾਲੀਆਂ ਤਸਵੀਰਾਂ ਨੇ ਕਿਸਾਨਾਂ ਦੀਆਂ। ਇਹ ਫਸਲਾਂ ਸੀ ਜਿੱਥੋਂ ਕਿਸਾਨਾਂ ਨੇ ਥੋੜੇ ਸਮੇਂ ਬਾਅਦ ਜਦੋਂ ਇਹ ਫਸਲ ਤਿਆਰ ਹੋ ਜਾਣੀ ਸੀ, ਇਸ ਨੂੰ ਵੇਚ ਕੇ ਇਸ ਤੋਂ ਪੈਸਾ ਕਮਾਉਣਾ ਸੀ, ਇਸ ਤੋਂ ਰੋਜ਼ੀ ਰੋਟੀ ਉਹਨਾਂ ਦੀ ਚੱਲਣੀ ਸੀ, ਘਰ ਚੱਲਣਾ ਸੀ, ਪਰ ਹੁਣ ਸਭ ਕੁਝ ਖਤਮ ਹੋ ਗਿਆ। ਕਿਸਾਨਾਂ ਦੇ ਪੱਲੇ ਕੁਝ ਨਹੀਂ ਬਚਿਆ, ਚਾਰੇ ਚੁਫੇਰੇ ਪਾਣੀ ਹੀ ਪਾਣੀ ਹੈ। ਮੁਆਵਜ਼ੇ ਦੀ ਮੰਗ ਕਰ ਰਹੇ ਨੇ ਕਿਸਾਨ, ਪਰ ਜੋ ਹਾਲਾਤ ਨੇ, ਹਾਲਾਤ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਖਰਾਬ ਹੋ ਚੁੱਕੇ ਨੇ। ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਹੀ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਐਨਡੀਆਰਐਫ ਦੀਆਂ ਟੀਮਾਂ ਨੇ ਉਹ ਜੁਟ ਚੁੱਕੀਆਂ ਨੇ, ਕਿਉਂਕਿ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਨੇ ਹੁਣ ਖਰਾਬ ਹੁੰਦੇ ਜਾ ਰਹੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਐਨਡੀਆਰਐਫ ਜਿਹੜੀ ਟੀਮਾਂ ਨੇ ਉਹ ਲੋਕਾਂ ਦੇ ਰੈਸਕਿਊ ਦੇ ਲਈ ਹਰ ਸੰਭਵ ਜਿਹੜੇ ਪ੍ਰਯਤਨ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਲੋਕਾਂ ਤੱਕ ਮਦਦ ਪਹੁੰਚਾਈ ਜਾਵੇ। ਜੇਕਰ ਲੋਕਾਂ ਨੂੰ ਜ਼ਰੂਰੀ ਸਹੂਲਤਾਂ, ਜੇਕਰ ਰੋਟੀ ਦੀ ਲੋੜ ਹੈ, ਜੇਕਰ ਪਾਣੀ ਦੀ ਲੋੜ ਹੈ, ਤੇ ਐਨਡੀਆਰਐਫ ਦੀਆਂ ਟੀਮਾਂ ਹੀ ਹੁਣ ਮੌਕੇ ਤੇ ਜਿਹੜਾ ਹੈ ਉਹਨਾਂ ਨੇ ਬੀੜਾ ਚੱਕਿਆ ਹੋਇਆ ਹੈ। ਪਰ ਪਿੰਡਾਂ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਡਰਾ ਦੇਣ ਵਾਲੇ ਨੇ। ਪੰਜਾਬ ਦੇ ਪਿੰਡਾਂ ਦੇ ਵਿੱਚ ਇਸ ਵੇਲੇ ਹੜ੍ਹ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ। ਸਭ ਤੋਂ ਜ਼ਿਆਦਾ ਭਿਆਨਕ ਜਿਹੜੇ ਤਸਵੀਰਾਂ ਨੇ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਅਜਨਾਲਾ ਦੇ ਖੇਤਰ ਦੇ ਵਿੱਚ, ਜਿੱਥੇ ਤੜਕੇ ਤੜਕੇ ਬੰਨ੍ਹ ਟੁੱਟਦਾ ਹੈ ਤੇ ਉਸ ਤੋਂ ਬਾਅਦ ਹਾਹਾਕਾਰ ਮਚ ਜਾਂਦੀ ਹੈ। ਲੋਕ ਆਪਣੇ ਘਰ ਛੱਡ ਕੇ ਭੱਜਣ ਨੂੰ ਮਜਬੂਰ ਹੋ ਰਹੇ ਨੇ। ਲੋਕ ਨਹੀਂ ਚਾਹੁੰਦੇ ਆਪਣਾ ਘਰ ਛੱਡਣਾ, ਪਰ ਜੋ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਜੇਕਰ ਇਹ ਲੋਕ ਘਰ ਛੱਡ ਕੇ ਨਹੀਂ ਜਾਣਗੇ ਤਾਂ ਇਹਨਾਂ ਦਾ ਜਾਨੀ ਨੁਕਸਾਨ ਹੋ ਜਾਏਗਾ। ਤਾਂ ਇਸ ਕਰਕੇ ਆਪਣੇ ਬੱਚਿਆਂ ਦੀ ਚਿੰਤਾ ਕਰਦੇ ਹੋਏ, ਆਪਣੇ ਪਸ਼ੂਆਂ ਦੀ ਚਿੰਤਾ ਕਰਦੇ ਹੋਏ ਇਹਨਾਂ ਲੋਕਾਂ ਨੂੰ ਆਪਣਾ ਘਰ ਛੱਡ ਕੇ ਜਾਣਾ ਪੈ ਰਿਹਾ ਹੈ। ਇਹਨਾਂ ਲੋਕਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਲੋਕ ਪਾਣੀ ਵਿੱਚੋਂ ਲੰਘ ਕੇ ਆ ਰਹੇ ਨੇ। ਸੜਕਾਂ ਤੇ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਅਜਨਾਲਾ ਦੀਆਂ ਇਹ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ, ਜਿੱਥੇ ਗੋਨੇਵਾਲਾ ਪਿੰਡ ਤੋਂ ਇਲਾਵਾ ਦੋ ਤਿੰਨ ਹੋਰ ਨੇੜੇ ਦੇ ਪਿੰਡ ਨੇ ਜਿੱਥੇ ਇਸ ਵੇਲੇ ਇਹ ਹਾਲਾਤ ਲਗਾਤਾਰ ਬਣੇ ਹੋਏ ਨੇ, ਖੇਤ ਡੁੱਬ ਚੁੱਕੇ ਨੇ। ਇਸ ਤੋਂ ਇਲਾਵਾ ਲਗਾਤਾਰ ਜੋ ਤਸਵੀਰਾਂ ਨੇ ਉਹ ਡਰਾ ਦੇਣ ਵਾਲੀਆਂ ਤਸਵੀਰਾਂ ਨੇ। ਤਾਂ ਇਸ ਵੇਲੇ ਪੰਜਾਬ ਹੜ੍ਹ ਰਿਹਾ ਹੈ, ਜਿਸ ਤੋਂ ਬਾਅਦ ਜੋ ਤਸਵੀਰਾਂ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਤੋਂ ਸਾਹਮਣੇ ਆ ਰਹੀਆਂ ਨੇ, ਹਾਲਾਤ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਉਹ ਵਿਗੜਦੇ ਹੀ ਜਾ ਰਹੇ ਨੇ। ਬੰਨ ਲਗਾਤਾਰ ਟੁੱਟਦੇ ਜਾ ਰਹੇ ਨੇ। ਰਾਵੀ ਦਰਿਆ ਹੋਵੇ, ਸਤਲੁਜ ਦਰਿਆ ਹੋਵੇ, ਬਿਆਸ ਦਰਿਆ ਹੋਵੇ। ਬਿਆਸ ਦਰਿਆ ਦੀ ਜੇਕਰ ਗੱਲ ਕੀਤੀ ਜਾਵੇ, ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਸਭ ਤੋਂ ਵੱਧ ਭਿਆਨਕ ਤਬਾਹੀ ਜਿਹੜੀ ਇਸ ਵੇਲੇ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ, ਰਾਵੀ ਦਰਿਆ ਦੀ ਗੱਲ ਕੀਤੀ ਜਾਵੇ, ਨੇੜੇ ਦੇ ਪਿੰਡਾਂ ਦੇ ਵਿੱਚ ਇਸ ਵੇਲੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਦੀ ਜੋ ਸਥਿਤੀ ਹੈ ਉਸ ਦਾ ਸੀਐਮ ਭਗਵੰਤ ਮਾਨ ਦੇ ਵੱਲੋਂ ਕੋਈ ਜਾਇਜ਼ਾ ਨਹੀਂ ਲਿਆ ਜਾ ਰਿਹਾ। ਕਿਸੇ ਇੱਕ ਪਿੰਡ ਦੇ ਵਿੱਚ ਹਾਲੇ ਤੱਕ ਸੀਐਮ ਭਗਵੰਤ ਮਾਨ ਖੁਦ ਨਹੀਂ ਗਏ, ਖੁਦ ਲੋਕਾਂ ਦੀ ਹਾਲ ਨਹੀਂ ਜਾਣਿਆ ਕਿ ਕਿਸ ਵੇਲੇ ਕਿਸ ਤਰੀਕੇ ਦੇ ਨਾਲ ਲੋਕ ਇੱਥੇ ਨੇ ਡਰ ਡਰ ਕੇ ਰਾਤਾਂ ਕੱਟ ਰਹੇ ਨੇ। ਆਪਣੇ ਘਰਾਂ ਦੇ ਵਿੱਚ ਜੋ ਉਹਨਾਂ ਦਾ ਸਮਾਨ ਹੈ ਕੀਮਤੀ, ਉਹਨਾਂ ਨੂੰ ਛੱਤਾਂ ਤੇ ਰੱਖ ਦਿੱਤਾ ਗਿਆ ਕਿਉਂਕਿ ਪਾਣੀ ਨੀਚੇ ਘਰਾਂ ਦੇ ਵਿੱਚ ਵੜ ਰਿਹਾ ਤੇ ਜੋ ਸਮਾਨ ਨੀਚੇ ਪਿਆ ਉਹ ਸਭ ਤਹਿਸ ਨਹਿਸ ਹੋ ਰਿਹਾ ਹੈ। ਇਸ ਤੋਂ ਇਲਾਵਾ ਅਜਨਾਲਾ ਦੇ ਵਿੱਚ ਜੋ ਹਾਲਾਤ ਨੇ, ਸਾਡੇ ਸਹਿਯੋਗੀ ਵਰਿੰਦਰ ਸ਼ਰਮਾ ਦੇ ਵੱਲੋਂ ਅਜਨਾਲਾ ਤੋਂ ਗਰਾਊਂਡ ਰਿਪੋਰਟ ਦਿਖਾਈ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਲੋਕ ਡਰ ਡਰ ਕੇ ਭੁੱਖੇ ਪਿਆਸੇ ਆਪਣੇ ਘਰਾਂ ਨੂੰ ਛੱਡ ਕੇ, ਪਿੰਡ ਛੱਡ ਕੇ ਜਾਣ ਨੂੰ ਮਜਬੂਰ ਹੋ ਰਹੇ ਨੇ। ਦੇਖਦੇ ਹਾਂ ਉਹਨਾਂ ਦੀ ਇਹ ਗਰਾਊਂਡ ਰਿਪੋਰਟ।
ਅਸੀਂ ਅੱਜ ਖੜੇ ਹਾਂ ਰਾਵੀ ਦਰਿਆ ਦੇ ਘੋਨਾਵਾਲਾ ਪਿੰਡ ਦੇ ਪੱਤਨ ਤੇ। ਤੁਸੀਂ ਦੇਖ ਸਕਦੇ ਵੀ ਪਾਣੀ ਜਿਹੜਾ ਪੂਰੇ ਜ਼ੋਰਾਂ ਨਾਲ ਆ ਵਗ ਰਿਹਾ ਦਾ ਆ। ਤੁਸੀਂ ਦੇਖ ਸਕਦੇ ਖੇਤਾਂ ਵਿੱਚ ਵੀ ਪਾਣੀ ਜਿਹੜਾ ਉਹ ਆ ਚੁੱਕਾ ਦਾ। ਲੋਕ ਜਿਹੜੇ ਆਪਣੀ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਇਹ ਜਿਹੜੀ ਪਿੰਡ ਨੂੰ ਜਾਣ ਵਾਲਾ ਜਿਹੜਾ ਰਸਤਾ ਆ, ਇਹ ਪਿੰਡ ਨੂੰ ਜਾਣ ਵਾਲਾ ਰਸਤਾ ਜਿਹੜਾ ਤੁਸੀਂ ਦੇਖ ਸਕਦੇ ਪਾਣੀ ਨਾਲ ਬਿਲਕੁਲ ਭਰ ਚੁੱਕਾ। ਲੋਕ ਜਿਹੜੇ ਲਗਾਤਾਰ ਪਿੰਡ ਖਾਲੀ ਕਰਕੇ ਜਿਹੜੇ ਲਗਾਤਾਰ ਆ ਰਹੇ ਨੇ। ਰਾਵੀ ਦਰਿਆ ਜਿਹੜਾ ਉਹ ਤਿੰਨ ਥਾਵਾਂ ਤੋਂ ਅੱਜ ਟੁੱਟਾ ਹੈ। ਸਵੇਰੇ ਤੜਕਸਾਰ ਦੇ ਕਰੀਬ ਰਾਵੀ ਦਰਿਆ ਟੁੱਟਾ ਤੇ ਤਿੰਨਾਂ ਥਾਵਾਂ ਤੋਂ, ਪਿੰਡ ਘੋਨੇਵਾਲ, ਮਾਛੀਵਾਲ ਤੇ ਬੇਦੀ ਛੰਨਾ ਤੋਂ ਜਿਹੜੀ ਆ ਇਹ ਦਰਿਆ ਦੇ ਕਿਨਾਰੇ ਜਿਹੜੇ ਟੁੱਟੇ ਨੇ, ਤੁਸੀਂ ਬੰਨ੍ਹ ਟੁੱਟੇ ਨੇ। ਉਸ ਤੋਂ ਬਾਅਦ ਜਿਹੜਾ ਪਾਣੀ ਆ ਇਹ ਲਗਾਤਾਰ ਪਿੰਡਾਂ ਵਿੱਚ ਵੱਧ ਰਿਹਾ ਦਾ। ਕਿਹੜਾ ਪਿੰਡ ਭਾਈ ਤੁਹਾਡਾ?
ਸਾਡਾ ਪਿੰਡ ਰਮਦਾਸ ਜੀ।
ਅੱਛਾ, ਕੀ ਹਾਲਾਤ ਨੇ ਇੱਥੋਂ ਦੇ ਹੁਣ?
ਬਹੁਤ ਮਾੜੇ ਆ ਜੀ।
ਹਾਂ ਹਾਂ, ਕੀ ਪਾਣੀ ਕਿੰਨਾ ਕੁ ਆ ਗਿਆ?
ਹਾਂਜੀ। ਪਾਣੀ ਬਹੁਤ ਕਾਫੀ ਆ ਗਿਆ ਹੈ, ਚੱਲਣ ਦਿਆ ਦੇਖੋ ਪਾਣੀ।
ਹੂੰ ਹੂੰ ਘੋਨੇਵਾਲ ਦੇ ਕੀ ਹਾਲਾਤ ਨੇ?
ਪਿੰਡ ਡੁੱਬ ਗਿਆ, ਪਿੰਡ ਡੁੱਬ ਗਿਆ ਸਾਰਾ ਜੀ। ਬਹੁਤ ਮਾੜੀ ਸਥਿਤੀ ਉੱਥੇ।
ਬਿਲਕੁਲ ਤੁਸੀਂ ਦੇਖ ਸਕਦੇ ਪਿੰਡ ਘੋਨੇਵਾਲ ਜਿਹੜਾ ਡੁੱਬ ਚੁੱਕਾ। ਲੋਕ ਜਿਹੜੇ ਨੇ ਆ ਰਹੇ ਨੇ ਆਪਣੇ ਪਸ਼ੂ ਤੇ ਆਪਣਾ ਸਮਾਨ ਜਿਹੜਾ ਲੈ ਕੇ। ਇਹਨਾਂ ਲੋਕਾਂ ਦਾ ਜ਼ਿਆਦਾਤਰ ਦਾ ਕਹਿਣਾ ਵੀ ਇਹਨਾਂ ਨੇ ਆਪਣਾ ਜਿਹੜਾ ਸਮਾਨ ਹੈ ਉਹ ਲਗਭਗ ਆਪਣੇ ਕੋਠਿਆਂ ਦੀ ਛੱਤਾਂ ਤੇ ਰੱਖ ਕੇ ਤਰਪਾਲਾਂ ਵਗੈਰਾ ਨਾਲ ਢੱਕ ਦਿੱਤਾ ਹੈ। ਤੇ ਜਿਹੜੇ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਨੇ। ਪਾਣੀ ਹਰ ਪਾਸੇ ਜਿਹੜਾ ਲਗਾਤਾਰ ਵੱਧ ਰਿਹਾ, ਉੱਪਰੋਂ ਬਰਸਾਤ ਪੈ ਰਹੀ ਹੈ, ਥੱਲੇ ਰਾਵੀ ਦਾ ਪਾਣੀ ਹੈ ਜਿਹੜਾ ਉਹ ਡਿਆ ਦਾ ਮਾਰ ਮਾਰ ਰਿਹਾ ਇਹਨਾਂ ਲੋਕਾਂ ਨੂੰ। ਫਸਲਾਂ ਜਿਹੜੀਆਂ ਤਕਰੀਬਨ ਬਰਬਾਦ ਹੋ ਚੁੱਕੀਆਂ ਨੇ। ਕੀ ਹਾਲਾਤ ਨੇ ਜੀ ਤੁਹਾਡੇ ਪਿੰਡ ਦੇ?
ਕੀ ਹਾਲਾਤ ਤੁਹਾਡੇ ਪਿੰਡ ਦੇ?
ਬਹੁਤ ਮਾੜੇ।
ਭਾਈ ਖਲੋ। ਅੱਛਾ, ਆਹ ਪਸ਼ੂ ਪਸ਼ੂ ਲਾਏ ਤੁਸੀਂ ਆਪਣੇ ਸਾਰੇ?
ਹਾਂਜੀ। ਹਾਂਜੀ, ਨਹੀਂ, ਸਾਡੇ ਉੱਧਰ ਹੀ ਨੇ।
ਉਧਰ ਹੀ ਨੇ, ਬੰਨੇ ਖੁੱਲੇ ਛੱਡੇ ਜੇ?
ਹਾਂਜੀ, ਖੁੱਲੇ ਨੇ।
ਖੁੱਲੇ ਛੱਡ ਆਏ ਜੇ।
ਹਾਂਜੀ।
ਉਸ ਤਰ੍ਹਾਂ ਪਾਣੀ ਕਿੰਨਾ ਪਿੰਡ 'ਚ?
ਪਾਣੀ ਬਹੁਤ ਆ।
ਕਿੰਨਾ ਕੁ ਹੋਊਗਾ?
ਵਾਹਵਾ ਪਾਣੀ ਕਾਫੀ ਹੈ।
ਤੇ ਬੱਚੇ ਬੁੱਚੇ ਲੈ ਆਂਦੇ ਤੁਸੀਂ?
ਬੱਚੇ ਆ ਹੁਣ ਉਹ ਭਾ ਫੜ ਕੇ ਲਿਆਇਆ, ਸਾਡੇ ਕੋਲ ਨਹੀਂ ਆਉਂਦੇ।
ਅੱਛਾ।
ਹਾਂਜੀ।
ਭਾਜੀ, ਤੁਹਾਡੇ ਕੀ ਹਾਲਾਤ ਨੇ ਉੱਥੇ ਜੀ?
ਹਾਂਜੀ ਭਾਜੀ, ਬਹੁਤ ਮੰਦਾ ਹਾਲ ਜੀ, ਬਹੁਤ ਜ਼ਿਆਦਾ ਮਾੜਾ ਹਾਲ ਹੈ। ਬੱਚੇ ਬੱਚੇ ਛੋਟੇ ਛੋਟੇ ਵੀ ਲੈ ਗਏ ਜਾਂ ਚਲੇ ਗਏ ਆ।
ਅੱਛਾ।
ਮੈਨੂੰ ਬਹੁਤ ਮੰਦਾ ਹਾਲ ਹੈ ਇਹਦੇ ਹਿਸਾਬ ਨਾਲ ਤੇ ਜਿਵੇਂ ਲਗਭਗ ਜਿੱਥੇ ਨਿਵਾਨ ਹੀ ਉੱਥੇ 10-10 ਫੁੱਟ ਪਾਣੀ ਹੈਗਾ ਤੇ ਬਾਕੀ ਉੱਦਾਂ ਜਿੱਥੇ ਆਪਾਂ ਰਹਿੰਦੇ ਉੱਥੇ ਹੈਗਾ 2 ਤੋਂ 3-3 ਫੁੱਟ ਪਾਣੀ ਹੈਗਾ।
ਕਿੰਨਾ ਕਿੰਨਾ ਪਾਣੀ ਆ ਗਿਆ ਉੱਥੇ? ਅੱਛਾ।
ਹਾਂਜੀ।
ਹੋਰਨਾਂ ਲੋਕਾਂ ਨਾਲ ਵੀ ਗੱਲ ਕਰਦੇ ਆ। ਕੀ ਹਾਲਾਤ ਨੇ ਵੀਰ ਤੇਰੇ ਪਿੰਡ ਦੇ?
ਹਾਂਜੀ, ਬਹੁਤ ਮਾੜੇ ਭਾਜੀ ਹਾਲਾਤ, ਪਾਣੀ ਬਹੁਤ ਜ਼ਿਆਦਾ ਆ ਚੁੱਕਾ।
ਕੀ ਹਾਲਾਤ ਨੇ? ਅੱਛਾ। ਅੱਛਾ।
ਹਾਂਜੀ।
ਕਿਹੜਾ ਪਿੰਡ ਆਪਣਾ?
ਆਪਾਂ ਨੇ ਕਾਨੂੰ ਵਾਲੀ।
ਅੱਛਾ।
ਹਾਂਜੀ।
ਤੇ ਕਿੰਨਾ ਕਿੰਨਾ ਪਾਣੀ ਆ?
ਪਾਣੀ ਹੈਗਾ ਭਾਜੀ, ਪੱਟ ਪੱਟ ਪਾਣੀ ਹੈਗਾ।
ਪਾਣੀ ਪਿੰਡ ਖਾਲੀ ਹੋ ਗਿਆ ਕਿ ਪਿੰਡ 'ਚ ਹੈਗਾ ਕੋਈ ਅਜੇ ਵੀ?
ਨਹੀਂ, ਪਾਣੀ ਹੈਗੇ, ਘਰ ਪਿੱਛੇ ਹੈਗੇ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਪਾਣੀ, ਘਰਾਂ 'ਚ ਵੀ ਪਾਣੀ ਆ ਗਿਆ?
ਹਾਂਜੀ, ਘਰਾਂ 'ਚ ਵੜ ਗਿਆ ਪਾਣੀ, ਸਭ ਡੁੱਬ ਗਏ ਫਿਰ।
ਖੇਤ ਖੂਤ ਸਭ ਡੁੱਬ ਗਏ।
ਹਾਂਜੀ।
ਹੋਰ ਵੀ ਲੋਕ ਆ ਰਹੇ ਨੇ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਆ ਰਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਹਾਲਾਤ ਨੇ ਭਾਜੀ ਪਿੰਡ ਦੇ?
ਬਹੁਤ ਮਾੜਾ ਜੀ, ਬਹੁਤ ਮਾੜਾ ਆ।
ਹਾਂ ਹਾਂ।
ਕੁਛ ਵੇਖਿਆ ਹੀ ਨਹੀਂ ਜਾ ਰਿਹਾ ਗਾੜੀ, ਜਿੰਨਾ ਪਾਣੀ ਘੋਨੇ ਵਾਲੇ ਪਿੰਡ ਦੇ ਵਿੱਚ 10-10 ਫੁੱਟ ਦੇ ਲਾਗੇ ਪਾਣੀ ਹੋ ਗਿਆ ਭਾਈ। ਬਹੁਤ ਮਾੜਾ ਹਾਲਾਤ ਨੇ।
ਅੱਛਾ, ਇਹ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਲਿਆਉਂਦੇ ਜਿਹਨਾਂ ਨੂੰ?
ਹਾਂਜੀ ਭਾਜੀ, ਇਹ ਪਰਿਵਾਰ ਸਾਰਾ ਉਧਰ ਹੀ, ਅਸੀਂ ਤੇ ਲੈ ਆਉਂਦੇ।
ਬਹੁਤ ਜ਼ਿਆਦਾ ਭਾਜੀ ਮਾੜਾ ਹਾਲ ਕਹਿਣਾ ਬਿਲਕੁਲ ਹੀ ਹੁਣ ਤੇ ਇਸ ਵੇਲੇ ਭੁੱਖੇ ਪਾਣੇ ਤਰਲੇ ਲੈਣ ਦਾ ਨੇ ਬੱਚੇ।
ਅੱਛਾ।
ਬਹੁਤ ਜ਼ਿਆਦਾ ਮਾੜਾ ਹਾਲ, ਜਿਹੜਾ ਸਮਾਨ ਉਹ ਵੀ ਭਿੱਜ ਗਿਆ, ਰੁਕ ਗਿਆ।
ਅੱਛਾ।
ਤੇ ਹੁਣ ਸਾਨੂੰ ਆਵੇ ਵੀ ਇਹਨਾਂ ਵੀਰ ਦਾ ਤੇ ਇਹਨਾਂ ਨੂੰ ਫੜ ਕੇ ਲਿਆਂਦਾ।
ਅੱਛਾ।
ਤੇ ਹੁਣ ਬੜੀ ਹਾਲ ਇੱਥੇ, ਹੁਣ ਪਾਣੀ ਉਹਨੇ ਘੱਟ ਇੱਧਰ ਆਇਆ।
ਅੱਛਾ।
ਤਰਲੇ ਲੈਂਦੇ ਫੜ ਕੇ ਬਾਹਰ ਨੂੰ।
ਅੱਛਾ, ਤੇ ਰੋਟੀ ਪਾਣੀ ਦਾ ਕੀ ਹਾਲ ਹੈ? ਸਰਕਾਰ ਕਹਿੰਦੇ ਇਹ ਪ੍ਰਬੰਧ ਕੀਤੇ ਹੈ, ਕੋਈ ਮਿਲਿਆ ਰੋਟੀ ਪਾਣੀ ਕੋਈ?
ਨਾ ਕੋਈ ਨਹੀਂ
ਨਾ ਰੋਟੀ ਪਾਣੀ ਨੇ ਚਾਹ ਮਨੇਰ ਦਾ ਪਾਣੀ ਫਿਰ ਲਿਆ, ਰੋਟੀ ਪਾਣੀ ਦਾ ਕੋਈ
ਅੱਛਾ।
ਕੋਈ।
ਮਸਲਾ ਹੱਲ ਨਹੀਂ ਹੋਇਆ ਭਾਜੀ, ਕੋਈ ਸਾਡੇ ਤੱਕ ਕੋਈ ਪਹੁੰਚਿਆ ਨਹੀਂਗਾ।
ਅੱਛਾ।
ਬੱਚੇ ਵੀ ਤਰਲੇ
ਅੱਛਾ।
ਉਹ ਨਾ ਚਾਹ ਨਾ ਪਾਣੀ ਕੇ ਰੋਟੀ ਨਾ ਕੋਈ ਚੀਜ਼ ਨਹੀਂ ਖਾਧੀ।
ਲੈਣ ਡਏ ਨੇ।
ਅੱਛਾ।
ਹਾਂਜੀ, ਇਸ ਤਰ੍ਹਾਂ ਵੀ ਮੀਂਹ ਬਾਰਿਸ਼ ਦੇ ਵਿੱਚ ਹੀ ਸਿਰ ਤੇ ਤੁਰੇ ਫਿਰਨ ਡਏ ਆ ਤੇ ਪਾਣੀ
ਅੱਛਾ।
ਕੋਠਾਂ ਤੇ ਚੜੇ।
ਜੋ ਪਾਣੀ ਸਾਰੇ ਕਮਰਿਆਂ ਦੇ ਵਿੱਚ ਫਿਰ ਕੇ ਫਿਰ ਅਸੀਂ ਇੱਧਰ ਨੂੰ ਆ ਗਏ ਆ।
ਤੇ ਹੁਣ ਕੀ ਹਾਲਾਤ ਨੇ ਪਿੰਡ ਦੇ? ਪਾਣੀ ਪੂਰਾ?
ਪਾਣੀ ਪੂਰਾ ਫੁੱਲ ਫੁੱਲ ਹੀ ਹੈ
ਬਹੁਤ ਜ਼ਿਆਦਾ ਆ।
ਹਾਂ ਹਾਂ।
ਪਾਣੀ, ਉਹ ਕੰਧਾਂ ਜਿਹੜੀਆਂ ਉੱਤੇ ਡੁੱਬ ਗਈਆਂ ਨੇ ਆਮ ਤੌਰ ਤੇ, ਜਿਹੜੀਆਂ ਸਾਰੀਆਂ ਥਾਂ ਤੱਕ ਨੀਆਂ ਵੀ ਬਹਿ ਗਈਆਂ ਕਮਰਿਆਂ ਨੂੰ।
ਅੱਛਾ, ਯਾਨੀ ਕਿ ਘਰ ਘੁਰ ਡਿੱਗ ਗਏ ਸਾਰੇ, ਨੁਕਸਾਨ ਹੋ ਗਿਆ ਪੂਰਾ।
ਹਾਂਜੀ। ਆ ਨੁਕਸਾਨ ਹੋਣ ਡਿਆ ਆ, ਕੋਈ ਵਿੱਚ ਬਹਿ ਗਈਆਂ ਕੰਧਾਂ, ਕੋਈ ਡਿੱਗਣ ਡਿਆ ਆ।
ਮੰਗ ਕੀ ਕਰਦੇ ਆਪਾਂ ਸਰਕਾਰ ਕੋਲੋਂ, ਕੀ ਹੋਣਾ ਚਾਹੀਦਾ?
ਸਰਕਾਰ ਤੋਂ ਮੰਗ ਇਹ ਆ ਵੀ ਚਲੋ ਗਰੀਬਾਂ ਦਾ ਕੋਈ ਮਸਲਾ ਹੱਲ ਹੁੰਦਾ ਜਾਏ।
ਹਾਂ, ਮਸਲਾ ਹੱਲ ਹੋਣਾ ਚਾਹੀਦਾ
ਹੂੰ
ਹਾਂਜੀ,
ਸਾਡਾ
ਹੂੰ
ਕਿਉਂ
ਗਰੀਬਾਂ ਦਾ।
ਹੂੰ
ਬਹੁਤ ਜ਼ਿਆਦਾ ਮਾੜੀ ਹਾਲ।
ਹੁਣ ਭਾਜੀ ਵੇਖੋ, ਉਹ ਚਾਰ ਪੰਜ ਜੀ ਉੱਥੇ ਤੋਂ ਜਾਣ ਲੈ ਦੇਖਾ ਉਹਨਾਂ ਦਾ ਕੋਈ ਨਹੀਂ, ਨਾ ਕੋਈ ਜਾਣ ਡਿਆ ਕੋਈ ਨਾ ਆਉਣ ਡਿਆ।
ਹੂੰ। ਉਹ ਸਾਹਮਣੇ ਜਿਹੜੇ ਹੈਗੇ ਆ, ਉੱਥੇ ਵਿੱਚ ਹੈਗੇ ਨੇ ਲੋਕ?
ਹਾਂਜੀ, ਉਹ ਸਾਹਮਣੇ ਜਿਹੜੇ ਆ, ਹਾਂ, ਉਧਰ ਹੈਗੇ ਆ ਚੁੱਪ ਚਾਰ ਜੀ ਉਧਰ ਹੈਗੇ ਆ।
ਅੱਛਾ ਜੀ, ਲੱਗ।
ਹਾਂਜੀ, ਉਧਰ ਹੈਗੇ, ਕੋਈ ਉਹਨਾਂ ਦਾ ਤਰਨ ਤੁਰਨ ਕੋਈ ਨਹੀਂ ਜਾਣਦੇ ਉਹ।
ਅੱਛਾ, ਕੋਈ ਬੇੜੀ ਨਹੀਂ ਹੈਗੀ ਇਸ ਵੇਲੇ ਤੱਕ?
ਨਹੀਂ, ਬੇੜੀ ਨਹੀਂ ਆਪਣੇ।
ਬੇੜੀ ਨਹੀਂ ਹੈਗੀ, ਇਸ ਕਰਕੇ ਲੋਕ ਡੁੱਬ ਰਹੇ ਨੇ।
ਹਾਂ, ਬੇੜੀ, ਹਾਂਜੀ, ਡੁੱਬ ਰਿਹਾ, ਬੇੜੀ ਨਹੀਂ ਹੈਗੀ ਆਪਣੇ।
ਹਾਂ,
ਆਹ ਵੇਖੋ।
ਆਈ ਨਹੀਂ ਆਇਆ।
ਬਿਲਕੁਲ, ਤੁਸੀਂ ਦੇਖਿਆ ਕਿ ਲੋਕਾਂ ਦਾ ਕਹਿਣਾ ਵੀ ਹਾਲਾਤ ਬਹੁਤ ਮਾੜੇ ਨੇ, ਪਰ ਬੇੜੀ ਨਹੀਂ ਹੈਗੀ, ਇਸ ਕਰਕੇ ਵੀ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ। ਉਹ ਦੱਸਿਆ ਜਾ ਰਿਹਾ ਵੀ ਉਹ ਜਿਹੜੇ ਸਾਹਮਣੇ ਪਿੰਡ ਹੈਗਾ ਇੱਕ ਛੰਨਾ ਨੇ, ਉਹਦੇ ਵਿੱਚ ਚਾਰ ਲੋਕ ਅਜੇ ਵੀ ਫਸੇ ਹੋਏ ਨੇ, ਕਿਉਂਕਿ ਬੇੜੀ ਨਹੀਂ ਹੈਗੀ। ਪਾਣੀ ਜਿਹੜਾ ਲਗਭਗ 7 ਤੋਂ 8 ਫੁੱਟ ਹੈਗਾ ਤੇ ਲੋਕਾਂ ਦਾ ਉਧਰੋਂ ਆਉਣਾ ਜਿਹੜਾ ਮੁਸ਼ਕਲ ਹੈ। ਬੇੜੀ ਦਾ ਜਿਹੜਾ ਇੰਤਜ਼ਾਮ ਉਹ ਸਰਕਾਰ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ, ਜਿਸ ਕਾਰਨ ਲੋਕਾਂ ਨੂੰ ਹੋਰ ਜਿਹੜੀ ਭਾਰੀ ਦਿੱਕਤਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਵੇਖਣਾ ਹੋਏਗਾ ਵੀ ਦਰਿਆ ਦਾ ਇਹ ਪਾਣੀ ਕਿੰਨਾ ਚਿਰ ਹੋਰ ਲਗਾਤਾਰ ਚੱਲਦਾ ਤੇ ਕਿੰਨਾ ਲੋਕਾਂ ਦਾ ਹੋਰ ਨੁਕਸਾਨ ਕਰਦਾ ਹੈ।
Varinder Sharma, PTC news, Ajnala. ਅਸੀਂ ਅੱਜ
ਆਹ ਪਾਣੀ ਆ ਪਿੰਡ ਹੈ ਘੋਨੇਵਾਲ, ਪਿੰਡ 'ਚ ਇੰਨੀ ਸਪੀਡ 'ਚ ਪਾਣੀ ਆ, ਦਰਿਆ ਦੇ ਬੜੀ ਦੁਨੀਆ ਜੇ। ਮੈਂ ਨਾ ਕਿ ਡੁੱਬ ਗਿਆ ਸਾਰੇ ਪਾਸੇ ਪਾਣੀ ਪਾਣੀ, ਕਿਤੇ ਕੱਖ ਨਹੀਂ।
ਲੋਕ।